ਇਹ ਤਸਵੀਰਾਂ ਜੋ ਤੁਸੀਂ ਦੇਖੀਆਂ ਨੇ ਭਿਵਾਨੀਗੜ੍ਹ ਦੀਆਂ ਨੇ, ਜਿੱਥੇ ਭਿਵਾਨੀਗੜ੍ਹ ਦੇ ਵਿੱਚ ਪਟਿਆਲਾ ਰੋਡ ਤੇ ਇੱਕ ਰਾਈਸ ਮਿਲ ਜੋ ਖਾਲੀ ਪਈ ਸੀ, ਉਸ ਦੇ ਵਿੱਚ ਅੱਗ ਲੱਗ ਗਈ। ਅੱਗ ਕਿੰਨੀ ਭਿਆਨਕ ਸੀ, ਤਸਵੀਰਾਂ ਬਿਆਨ ਕਰਨ ਲਈ ਕਾਫੀ ਹੈ ਕਿ ਦੂਰ ਦੂਰ ਤੱਕ ਧੂੰਆਂ ਜਿਹੜਾ ਨਜ਼ਰ ਆਇਆ। ਤੇ ਅਹਿਮ ਗੱਲ ਇੱਥੇ ਇਹ ਸੀ ਕਿ ਜਿੱਥੇ ਅੱਗ ਲੱਗੀ ਉੱਥੇ ਨੇੜੇ ਹੀ ਪੈਟਰੋਲ ਪੰਪ ਵੀ ਸੀ ਤੇ ਕਣਕ ਦਾ ਗੋਦਾਮ ਵੀ ਸੀ, ਪਰ ਰਾਹਤ ਦੀ ਗੱਲ ਇਹ ਰਹੀ ਕਿ ਵੇਲੇ ਸਿਰ ਅੱਗ ਤੇ ਕਾਬੂ ਪਾਇਆ ਗਿਆ ਤੇ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਨਾਮ ਮਨਜੀਤ ਸਿੰਘ ਹੈ ਜੀ। ਅੱਗ ਦੇਖੀ, ਨਿਕਲਦੀਆਂ ਲਾਟਾਂ ਦੇਖੀਆਂ ਤੇ ਅਸੀਂ ਭੱਜ ਕੇ ਆਏ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ, ਉਹ ਵੀ ਆ ਕੇ ਫਟਾਫਟ 112 ਤੇ ਫੋਨ ਕਰਤਾ, ਨਾਲ ਦੀ ਨਾਲ ਉਹ ਵੀ ਆ ਗਏ। ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਤਕਰੀਬਨ ਬੁਝ ਗਈ ਅੱਗ। ਜਦੋਂ ਆਇਆ ਬਹੁਤ ਜ਼ਿਆਦਾ ਅੱਗ ਸੀਗੀ। ਸਾਰਾ ਆਲਾ ਦੁਆਲਾ ਮੁਹੱਲਾ ਇਕੱਠਾ ਹੋ ਗਿਆ, ਹੋਰ ਪਤਵੰਤੇ ਸੱਜਣ ਆ ਗਏ ਜਿਨ੍ਹਾਂ ਜਿਨ੍ਹਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਬ੍ਰਿਗੇਡ ਵਾਲਿਆਂ ਨੇ।
ਕੀ ਅੱਗ 'ਚ ਕੀ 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 ਮੱਚਿਆ ਜੀ ਅੱਗ 'ਚ?
ਅੱਗ 'ਚ ਇਹ ਤਾਂ ਵੇਸਟੇਜ ਹੈ ਆਪਣੇ ਗਡਾਊਨ ਦਾ, ਕਿਸੇ ਦਾ ਬੰਦ ਪਿਆ ਕੋਈ ਗਡਾਊਨ, ਉਹਦਾ ਵੇਸਟੇਜ ਹੈ।
ਜੀ। ਹਾਂ,
ਗਡਾਊਨ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸੇ ਪ੍ਰਕਾਰ?
ਨਾ, ਗਡਾਊਨ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਜਿਵੇਂ ਇਹਦੇ ਨਾਲ ਪੈਟਰੋਲ ਪੰਪ ਵੀ ਹੈ ਜਾਂ ਵੇਅਰ ਹਾਊਸ ਦਾ
ਨੇੜੇ ਪੈਟਰੋਲ ਪੰਪ ਵੀ ਸੀ, ਉੱਥੇ ਵੀ, ਉੱਥੇ ਤੱਕ ਨਹੀਂ, ਉੱਥੋਂ ਦੂਰ ਹੀ ਰਹੀ ਅੱਗ, ਕੰਟਰੋਲ ਹੋ ਗਈ ਪਹਿਲਾਂ ਹੀ।
ਜੇ ਮੌਕੇ ਤੇ ਨਾ।
ਜੇ ਮੌਕੇ ਤੇ ਨਾ ਆਉਂਦੇ ਫਿਰ ਤਾਂ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ, ਜਾਨੀ ਮਾਲੀ ਦੋਨੇ।
ਮਾਮਲਾ ਸਰ, ਹੁਣ ਅਸੀਂ ਰੂਟੀਨ ਟਾਈਮ 'ਚ ਡਿਊਟੀ ਟਾਈਮ ਆ ਰਹੇ ਸੀ, ਹੁਣ ਰਸਤੇ 'ਚ ਮੈਨੂੰ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਗੋਦਾਮਾਂ ਦੇ ਕੋਲੇ ਅੱਗ ਲੱਗੀ ਹੋਈ ਹੈ। ਸਾਨੂੰ ਇਸ ਤਰ੍ਹਾਂ ਲੱਗਿਆ ਵੀ ਸ਼ਾਇਦ ਕਿਤੇ ਗੋਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਹੋਵੇ। ਮੈਂ ਨਾਲ ਦੀ ਨਾਲ 112 ਤੇ ਕੰਪਲੇਂਟ ਕੀਤੀ, ਨਾਲ ਹੀ ਜਿਹੜੇ ਵੀ ਹੋਰ ਮੇਰੇ ਮਿੱਤਰ ਪਿਆਰੇ ਸੀ ਜਿਨ੍ਹਾਂ ਦਾ ਫੋਨ ਆਇਆ, ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜੀ ਅੱਗ ਨੂੰ ਜਿਹੜੀ ਬਹੁਤ ਜ਼ਿਆਦਾ ਚੜ੍ਹੀ ਹੋਈ ਸੀ ਇਹਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗੋਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ ਉਹ ਨਾਲ ਹੀ ਲੱਗਦਾ ਜਿਹੜਾ ਕੋਈ ਪੈਟਰੋਲ ਪੰਪ ਹੈ ਜਾਂ ਕੋਈ ਹੋਰ ਹੈ, ਕਿਸੇ ਤਰ੍ਹਾਂ ਦਾ ਕੋਈ ਗੱਲ ਨਹੀਂ। ਦੇਖੋ ਜੀ, ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ, ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ।